ਸਰ, ਤੁਸੀਂ ਸਰਕਾਰ ਵੱਲੋਂ ਪਹੁੰਚੇ ਹੋ ਇਸ ਵੇਲੇ ਅ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ, ਪਰੰਤੂ ਇਸ ਤੋਂ ਪਹਿਲਾਂ ਜਿਹੜਾ ਹੈਗਾ ਗਵਰਨਮੈਂਟ ਵੱਲੋਂ ਕੋਈ ਮੁਆਵਜ਼ੇ ਦੀ ਅ, ਰਾਸ਼ੀ ਦਾ ਐਲਾਨ ਕੀਤਾ ਗਿਆ ਦਸ ਦਸ ਲੱਖ ਰੁਪਏ ਦੀ। ਤਾਂ ਕੀ ਤੁਸੀਂ ਅ, ਸਮਝਦੇ ਆ ਵੀ ਇਸ ਵੇਲੇ ਦੋ ਜਿਹੜੇ ਨੇਸ਼ਨ ਬਿਲਡਰ ਜਿਹੜੇ ਲੋਕ ਚਲੇ ਗਏ, ਉਹਨਾਂ ਲਈ ਮੁਆਵਜ਼ਾ ਕਾਫੀ ਹੋਵੇਗਾ?
ਦੇਖੋ, ਜ਼ਿੰਦਗੀ ਦਾ ਮੁਆਵਜ਼ਾ ਤਾਂ ਜਿੰਨਾ ਮਰਜ਼ੀ ਦੇ ਦਿਓ, ਬਿਲਕੁਲ ਉਹ ਪੂਰਾ ਨਹੀਂ ਕਰ ਸਕਦਾ, ਉਹਨੂੰ ਪੈਸਿਆਂ 'ਚ ਨਹੀਂ ਤੋਲਿਆ ਜਾ ਸਕਦਾ। ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਅ, ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਪਰਿਵਾਰ ਨੂੰ ਜਿਹੜਾ ਇਹ ਇੱਕ ਹਮਦਰਦੀ ਦਾ ਪ੍ਰਗਟਾਵਾ ਵੀ ਹੈ। This is token of condolence, ਜਿਹੜਾ ਦਸ ਦਸ ਲੱਖ ਰੁਪਏ ਦੋਨਾਂ ਅ, ਜਿਹੜਾ ਅ, ਜਾਨਾਂ ਗਈਆਂ ਉਹਨਾਂ ਵਾਸਤੇ ਦੋਨਾਂ ਅ, ਨੂੰ ਦੇ ਦਿੱਤਾ ਜਾਏਗਾ, ਔਰ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ, ਤਾਂ ਉਮਰ ਪੜ੍ਹਾਈ, ਉਹਦੇ ਵਾਸਤੇ ਅਸ਼ੋਰੈਂਸ ਸਰਕਾਰ ਵੱਲੋਂ ਦਿੱਤੀ ਗਈ ਹੈ ਕਿ ਉਹਨਾਂ ਦੀ ਪੜ੍ਹਾਈ ਹੋਊਗੀ। ਔਰ ਇੱਕ ਦੋ ਮੰਗਾਂ ਅ, ਸਾਡੇ ਸਾਥੀਆਂ ਨੇ ਹੋਰ ਕਹੀਆਂ, ਉਹਨਾਂ ਬਾਰੇ ਮੈਂ ਕਲੈਰੀਫਿਕੇਸ਼ਨ ਲੈ ਕੇ ਮੈਂ ਇਹ ਕਰ ਦੂੰਗਾ ਜੀ।
ਜਥੇਬੰਦਕ ਢਾਂਚੇ ਨੇ ਜਿਹੜਾ ਹੈਗਾ ਇਹ ਰਾਸ਼ੀ ਨੂੰ ਲੈਣ ਤੋਂ ਨਾ ਕਰ ਦਿੱਤਾ, ਤੇ ਕੀ ਜਿਹੜਾ ਮੁੜ ਉਹਨਾਂ ਦੀਆਂ ਮੰਗਾਂ ਤੇ ਵਿਚਾਰ ਕੀਤਾ ਜਾਊ ਜਥੇਬੰਦਕ ਢਾਂਚੇ ਤੇ?
ਅਸੀਂ ਤਾਂ ਅ, ਸਾਡਾ ਤਾਂ ਕੰਮ ਹੀ ਜਿਹੜਾ ਅ, ਸਾਡੀਆਂ ਜਥੇਬੰਦੀਆਂ ਦੀਆਂ ਮੰਗਾਂ ਉਹਨਾਂ ਨੂੰ ਸਰਕਾਰ ਤੇ ਪਹੁੰਚਾਉਣਾ, ਤੇ ਬਿਲਕੁਲ ਪਹੁੰਚਾਵਾਂਗੇ ਜੀ।
ਪ੍ਰਧਾਨ ਜੀ, ਵਿਧਾਨ ਸਭਾ ਸਪੀਕਰ ਪਹੁੰਚੇ ਸੀ ਇੱਥੇ ਤੇ ਜੋ ਵੀ ਤੁਹਾਡੀਆਂ ਮੰਗਾਂ ਨੇ ਉਹਨਾਂ ਨੇ ਵਿਸ਼ਵਾਸ ਦਿਵਾਇਆ, ਕੀ ਲੱਗਦਾ ਕਿ ਮੰਗਾਂ ਤੇ ਖਰਾ ਉਤਰਨਗੇ
ਜਾਂ ਕੋਈ ਸੰਘਰਸ਼ ਹੈ ਕੋਈ ਵੀ ਉਹਦੇ ਬਾਰੇ ਸਾਰੀ?
ਅੱਜ ਸਾਡੇ ਸਾਥੀ ਜਸਕਰਨ ਦਾ ਤੇ ਭੈਣ ਕਮਲਜੀਤ ਦਾ ਸ਼ਰਧਾਂਜਲੀ ਸਮਾਗਮ ਸੀ। ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਖੇਤਰਾਂ ਚੋਂ ਲੋਕ ਵਿੱਦਿਅਕ, ਸਮਾਜਿਕ, ਅਕਾਦਮਿਕ ਖੇਤਰ ਦੇ ਵਿੱਚੋਂ ਇਸ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਪਹੁੰਚੇ ਆ। ਬਹੁਤ ਡੂੰਘੇ ਅਫਸੋਸ ਦੀ ਗੱਲ ਆ। ਚਲੋ, ਸਮਾਗਮ ਤੋਂ ਬਾਅਦ ਸਪੀਕਰ ਸਾਹਿਬ ਆਏ ਸੀ, ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਸੀ। ਅਸੀਂ ਵੀ ਇੱਥੇ ਹੀ ਸੀ। ਅਸੀਂ ਜਿਹੜੀਆਂ ਤਿੰਨ ਮੰਗਾਂ ਤੇ ਜਦੋਂ ਦੀ ਇਹ ਦੁੱਖ ਭਰੀ ਘਟਨਾ ਵਾਪਰੀ ਹੈ ਚੌਦਾਂ ਤਰੀਕ ਦੀ, ਤਿੰਨ ਮੇਨ ਬਿੰਦੂਆਂ ਤੇ ਅਸੀਂ ਲੜ ਰਹੇ ਹਾਂ। ਪਹਿਲਾ, ਦੋਨਾਂ ਨੂੰ ਜਸਕਰਨ ਤੇ ਕਮਲਜੀਤ ਦੀ ਮੌਤ ਤੇ ਉਹਨਾਂ ਨੂੰ ਦੋ ਦੋ ਕਰੋੜ ਰੁਪਏ ਦਾ ਮੁਆਵਜ਼ਾ ਦੋਨਾਂ ਨੂੰ। ਦੂਸਰੀ, ਉਹਨਾਂ ਦੇ ਬੱਚੇ ਪੜ੍ਹ ਰਹੇ ਆ, ਛੋਟੇ ਆ, ਗਿਆਰਾਂ ਤੇ ਚੌਦਾਂ ਸਾਲ ਦੇ ਆ। ਜਦੋਂ ਆਪਦੀ ਉਹ ਵਿੱਦਿਅਕ ਯੋਗਤਾ ਪੂਰੀ ਕਰ ਜਾਣਗੇ, ਆਪਦੇ ਮਾਂ-ਪਿਓ ਦੇ ਥਾਂ ਤੇ ਉਹ ਦੋਨਾਂ ਨੂੰ ਸਰਕਾਰੀ ਨੌਕਰੀ। ਤੇ ਤੀਜਾ, ਉਹਨਾਂ ਦੀ ਜਿਹੜੀ ਪੜ੍ਹਾਈ ਦਾ ਖਰਚਾ ਵੀ ਸਰਕਾਰ ਚੱਕੇ। ਇਹਨਾਂ ਤੇ ਤਿੰਨ ਬਿੰਦੂਆਂ ਤੇ ਫੋਕਸ ਹੋ ਕੇ ਅਸੀਂ ਸੰਘਰਸ਼ ਕਰ ਰਹੇ ਹਾਂ। ਤੇ ਮੋਗੇ ਦੇ ਡੀਸੀ ਨੇ ਸਾਨੂੰ ਇਸ ਤਿੰਨੇ ਮੰਗਾਂ ਮੰਨੇ ਜਾਣ ਦਾ ਭਰੋਸਾ ਵੀ ਦਿੱਤਾ ਸੀ। ਇਹ ਵੀ ਕਿਹਾ ਸੀ ਵੀ ਮੁੱਖ ਮੰਤਰੀ ਪੰਜਾਬ ਜਿਹੜੇ ਸਾਥੀ ਜਸਕਰਨ ਦਾ ਪੀੜਤ ਪਰਿਵਾਰ ਇਹਨਾਂ ਦੇ ਘਰੇ ਆਉਣਗੇ, ਉਹ ਆਏ ਨਹੀਂ। ਡੀਸੀ ਮੋਗਾ ਦੀ ਗੱਲ ਲਾਰਿਆਂ 'ਚ ਰਹਿ ਗਈ। ਘਟਨਾ ਘਟੀ ਨੂੰ ਦਸ ਦਿਨ ਹੋ ਗਏ। ਇੱਥੋਂ ਦੇ ਨਾਕਸ ਤੇ ਬੁੱਚੜ ਪ੍ਰਬੰਧ ਦੀ ਇਹ ਨਲਾਇਕੀ ਆ ਵੀ ਦਸਾਂ ਦਿਨਾਂ ਬਾਅਦ ਸਪੀਕਰ ਨੂੰ ਯਾਦ ਆਇਆ। ਭੋਗ ਤੇ ਵੀ ਸਮੇਂ ਸਿਰ ਆਉਣ ਦਾ ਉਹਨਾਂ ਕੋਲ ਸਮਾਂ ਨਹੀਂ ਸੀ, ਸਮੇਂ ਤੋਂ ਵੀ ਬਾਅਦ ਚ ਆਏ ਆ ਉਹ। ਤੇ ਇਹ ਦੱਸਦਾ ਵੀ ਕਿੰਨ ਕਿਹੋ ਜਿਹਾ ਇਹ ਪ੍ਰਬੰਧ ਆ, ਕਿਹੋ ਜਿਹੀਆਂ ਉਹ ਭਾਵਨਾਵਾਂ ਰੱਖਦੇ ਆ। ਚਲੋ, ਅਸੀਂ ਤਾਂ ਫਿਰ ਮਾੜੇ ਆ, ਲਤਾੜੇ ਵੇ ਆ, ਕਮਜ਼ੋਰ ਆ, ਸਾਡੀ ਤਾਂ ਜਥੇਬੰਦਕ ਹਾਲਤ ਆ, ਅਸੀਂ ਲੜਾਂਗੇ, ਸੰਘਰਸ਼ ਕਰ ਸਕਦੇ ਹਾਂ ਅਸੀਂ।
ਅਸੀਂ ਮੋਗੇ ਜ਼ਿਲ੍ਹੇ ਦੀਆਂ ਅਧਿਆਪਕ ਜਥੇਬੰਦੀਆਂ ਨੇ ਫੈਸਲਾ ਕਰਨਾ, ਕਿਉਂਕਿ ਸੂਬੇ ਪੱਧਰ ਦਾ ਪ੍ਰੋਗਰਾਮ ਤਾਂ ਦੇਣਾ ਸੂਬੇ ਦੀਆਂ ਜਥੇਬੰਦੀਆਂ ਨੇ, ਇਸ ਪ੍ਰੋਗਰਾਮ ਨੂੰ ਕਰਦੀਆਂ ਸਟੇਟ ਦੀਆਂ ਜਥੇਬੰਦੀਆਂ ਟੇਕ ਅਪ। ਪਰ ਅਸੀਂ ਜ਼ਿਲ੍ਹੇ ਦੇ ਵਿੱਚ ਤਿੰਨ ਪਿੰਡਾਂ 'ਚ ਪ੍ਰੋਗਰਾਮ ਕਰਦੇ ਹਾਂ। ਸਤਾਈ ਤਰੀਕ ਨੂੰ ਅਸੀਂ ਸ਼ਾਮ ਚਾਰ ਵਜੇ ਇੱਥੋਂ ਜਸਕਰਨ ਦੇ ਘਰ ਤੋਂ ਹੀ ਮੋਮਬੱਤੀ ਮਾਰਚ ਸ਼ੁਰੂ ਕਰਾਂਗੇ। ਜਸਕਰਨ ਦਾ ਪਿੰਡ ਸੀ ਇਹ, ਭੈਣ ਕਮਲਜੀਤ ਦਾ ਪਿੰਡ ਸੀ। ਦੂਜਾ ਪ੍ਰੋਗਰਾਮ ਹੈਗਾ ਖੋਟੇ, ਜਸਕਰਨ ਸਰਕਾਰੀ ਹਾਈ ਸਕੂਲ ਖੋਟੇ ਵਿੱਚ ਇੰਚਾਰਜ ਮੁੱਖ ਅਧਿਆਪਕ ਸੀ। ਉਹ ਉਨੱਤੀ ਤਰੀਕ ਨੂੰ ਪ੍ਰੋਗਰਾਮ ਹੈ ਚਾਰ ਵਜੇ ਖੋਟਿਆਂ ਦੇ ਪਿੰਡ ਦੇ ਵਿੱਚ ਧਰਮਸ਼ਾਲਾ ਤੋਂ ਪ੍ਰੋਗਰਾਮ ਸ਼ੁਰੂ ਕੀਤਾ ਜਾਊਗਾ। ਤੇ ਤੀਜਾ ਪ੍ਰੋਗਰਾਮ ਹੈਗਾ ਇਕੱਤੀ ਤਰੀਕ ਦਾ ਪੱਤੋ, ਪੱਤੋ ਕਮਲਜੀਤ ਡੀਪੀਸੀ ਸਰਕਾਰੀ ਕੰਨਿਆ ਹਾਈ ਸਕੂਲ ਪੱਤੋ ਹੀਰਾ ਸਿੰਘ ਦੇ ਵਿੱਚ, ਉੱਥੇ ਜੌੜੀਆਂ ਧਰਮਸ਼ਾਲਾ ਤੋਂ ਅਸੀਂ ਸ਼ੁਰੂ ਕਰਾਂਗੇ ਚਾਰ ਵਜੇ। ਇਹ ਤਿੰਨ ਪ੍ਰੋਗਰਾਮ ਅਸੀਂ ਮੋਮਬੱਤੀ ਮਾਰਚ ਜਿਹੜਾ ਇਸ ਨਾਕਸ ਸਿਆਸੀ ਤੇ ਜਿਹੜਾ ਸਿਵਲ ਪ੍ਰਸ਼ਾਸਨ ਦਾ ਰਵੱਈਆ ਉਹਨੂੰ ਉਧੇੜਨ ਵਾਸਤੇ ਲੋਕਾਂ 'ਚ ਇਹਨਾਂ ਦਾ ਜਿਹੜਾ ਫੋਕੀ ਸਿੱਖਿਆ ਕ੍ਰਾਂਤੀ, ਫੋਕਾ ਇਨਕਲਾਬ ਜਿਹੜਾ ਨਕਲੀ ਆ, ਉਹਦਾ ਲਬਾਦਾ ਲਾਉਣ ਵਾਸਤੇ ਅਸੀਂ ਤਿੰਨ ਪ੍ਰੋਗਰਾਮ ਕਰਾਂਗੇ। ਕੱਲ੍ਹ ਨੂੰ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਅਧਿਆਪਕਾਂ ਦੀਆਂ, ਉਹਨਾਂ ਦੀ ਆਨਲਾਈਨ ਮੀਟਿੰਗ ਹੋਣੀ ਆ। ਉਹ ਮੀਟਿੰਗ ਕਰਕੇ ਅਸੀਂ ਫੈਸਲਾ ਲੈਣਾ ਵੀ ਜਨਵਰੀ ਦੇ ਪਹਿਲੇ ਹਫ਼ਤੇ ਅਸੀਂ ਸੂਬਾ ਪੱਧਰੀ ਪ੍ਰੋਗਰਾਮ ਕਰਨਾ ਮੋਗੇ। ਉਹਦਾ ਅਸੀਂ ਕੱਲ੍ਹ ਨੂੰ ਆਨਲਾਈਨ ਮੀਟਿੰਗ ਕਰਨ ਤੋਂ ਬਾਅਦ ਅਸੀਂ ਉਹ ਪ੍ਰੈਸ ਨੋਟ ਜਾਰੀ ਕਰਾਂਗੇ।
ਜਿਵੇਂ ਉਹਨਾਂ ਨੇ ਵੀਹ ਲੱਖ ਦੀ ਗੱਲ ਕਰੀ ਹੈ ਜੀ, ਤੇ ਪਰਿਵਾਰ ਦੇ ਲਈ ਤੁਸੀਂ ਕਹਿ ਰਹੇ ਕਿ ਕਰੋੜ ਕਰੋੜ ਰੁਪਈਆ ਹੋਣਾ ਚਾਹੀਦਾ, ਕੀ ਲੱਗਦਾ ਜੀ?
ਦੋ ਦੋ ਕਰੋੜ ਦੀ ਸਾਡੀ ਮੰਗ।
ਬਿਲਕੁਲ, ਕੀ ਲੱਗਦਾ ਖਰੇ ਉਤਰਨਗੇ ਮੰਗ ਤੇ?
ਹਾਂ, ਉਹ ਸਰਕਾਰੀ ਮੁਲਾਜ਼ਮ ਆ, ਉਹਨਾਂ ਨੂੰ ਗ੍ਰੈਜੂਟੀ ਮਿਲਣੀ ਆ। ਅਸੀਂ ਕੋਈ ਅਨਪੜ੍ਹ ਥੋੜ੍ਹੀ ਆ। ਗ੍ਰੈਜੂਟੀ ਮਿਲਣੀ ਆ ਡਬਲ, ਜਿਹੜਾ ਰੂਲ ਆ, ਜਿੰਨੀ ਉਹਨਾਂ ਨੇ ਸਰਵਿਸ ਕਰ ਲਈ ਉਹਦੀ ਦੁੱਗਣੀ ਗ੍ਰੈਜੂਟੀ ਮਿਲਣੀ ਆ। ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੱਖ ਦੋਨਾਂ ਨੂੰ ਗ੍ਰੈਜੂਟੀ ਮਿਲੂਗੀ। ਦੋ ਦੋ ਲੱਖ ਰੁਪਈਆ ਉਹਨਾਂ ਨੂੰ ਐਕਸ ਗ੍ਰੇਸ਼ੀਆ ਗ੍ਰਾਂਟ ਮਿਲੂਗੀ। ਜਿੰਨੀਆਂ ਜਿੰਨੀਆਂ ਉਹਨਾਂ ਦੀ ਅਰਨਡ ਲੀਵ ਆ, ਚਾਰ ਚਾਰ ਲੱਖ ਉਹਦਾ ਉਹਨਾਂ ਨੂੰ ਅਰਨਡ ਲੀਵ ਦਾ ਮਿਲੂਗਾ। ਠੀਕ ਹੈ ਜੀ। ਇੱਕ ਲੱਖ ਵੀਹ ਹਜ਼ਾਰ ਰੁਪਈਆ ਉਹਨਾਂ ਦਾ ਮਿਲੂਗਾ ਉਹਨਾਂ ਨੂੰ ਜੀ I S ਦਾ। ਅਸੀਂ ਕੋਈ ਐਂ ਥੋੜ੍ਹੀ ਆ ਵੀ ਸਰਕਾਰ, ਅਸੀਂ ਇਸ ਸਰਕਾਰ ਦਾ ਭਾਗ ਹੀ ਆ। ਚਾਲੀ ਪੰਤਾਲੀ ਲੱਖ ਤਾਂ ਵੈਸੇ ਹੀ ਮਿਲ ਜਾਣਾ ਉਹਨਾਂ ਨੂੰ। ਤੀਹ ਲੱਖ ਰੁਪਈਆ ਇਲੈਕਸ਼ਨ ਕਮਿਸ਼ਨ ਨੇ ਮੁਆਵਜ਼ਾ ਦੇਣਾ ਜੇ ਕਿਸੇ ਦੀ ਸਰਕਾਰੀ ਨੌਕਰੀ ਤੇ ਮੌਤ ਹੋ ਜੇ। ਇਹਨਾਂ ਨੇ ਉਹਨਾਂ ਦੇ ਉਹ ਪੈਸੇ ਵੀ ਨੱਪ ਲਏ, ਉਹ ਵੀ ਕਲੀਅਰ ਨਹੀਂ ਕਰਦੇ। ਇਲੈਕਸ਼ਨ ਕਮਿਸ਼ਨ ਮੂੰਹ 'ਚ ਘੁੰਗਣੀਆਂ ਪਾਈ ਬੈਠਾ। Chief election commission I S ਆ, ਇਹੋ ਜਿਹੀਆਂ ਡਿਗਰੀਆਂ ਨੂੰ ਮਾਰਚ ਲਾ ਕੇ ਪਾੜ ਕੇ ਸਿੱਟ ਦੇ ਵੀ ਤੇਰੇ ਅੰਡਰ ਡਿਊਟੀ ਕਰਨ ਵਾਲੇ ਬੰਦਿਆਂ ਦੀ ਮੌਤ ਹੋਈ ਨੂੰ ਗਿਆਰਾਂ ਦਿਨ ਹੋ ਜਾਣ, ਤੂੰ ਮੁਆਵਜ਼ਾ ਨਾ ਜਾਰੀ ਕਰ ਸਕੇ। ਠੀਕ ਹੈ ਜੀ। ਉਹ ਤਾਂ ਸਾਨੂੰ ਵੈਸੇ ਹੀ ਪਤਾ, ਵੈਸੇ ਹੀ ਮਿਲ ਜਾਣਾ। ਨਹੀਂ, ਅਸੀਂ ਵੀਹ ਲੱਖ ਰੁਪਏ ਅਸੀਂ ਵੈਸੇ ਹੀ ਪੈਸੇ ਬਹੁਤ ਇਕੱਠੇ ਕਰ ਸਕਦੇ ਹਾਂ, ਇਹ ਨਹੀਂ ਗੱਲ ਕੋਈ, ਪਰ ਅਸੀਂ ਕੀਤੇ ਨਹੀਂ, ਨਾ ਅਸੀਂ ਕਰਦੇ ਹਾਂ। ਇਹ ਨਾਕਸ ਪ੍ਰਬੰਧ ਜ਼ਿੰਮੇਵਾਰ ਆ। ਕੋਈ ਹੋਰ ਘਟਨਾ ਹੋ ਜੇ, ਕਿਸੇ ਦੇ ਸੱਟ ਫੇਟ ਵੱਜ ਜੇ, ਅਸੀਂ ਮਦਦ ਕਰਦੇ ਹਾਂ, ਅਧਿਆਪਕਾਂ ਵੱਲੋਂ ਪੈਸੇ ਵੀ ਇਕੱਠੇ ਕਰ ਲੈਂਦੇ ਹਾਂ, ਭਾਈਚਾਰਕ ਤੌਰ ਤੇ, ਸਮਾਜਿਕ ਤੌਰ ਤੇ ਬੰਦਿਆਂ ਦੀ ਮਦਦ ਹੋ ਜਾਂਦੀ ਹੈ, ਹਮੇਸ਼ਾ ਕਰਦੇ ਹਾਂ। ਪਰ ਇਹ ਤਾਂ ਇਹਨਾਂ ਦੇ ਪ੍ਰਬੰਧਾਂ ਦੀ ਦਿੱਤੀ ਹੋਈ ਦੇਣ ਆ, ਇਹਨਾਂ ਦੇ ਜਿਹੜਾ ਨਾਕਸ ਪ੍ਰਬੰਧ ਸੀ। ਇਸ ਕਰਕੇ ਕੋਈ ਗੱਲ ਨਹੀਂ, ਇਹ ਕਰ ਲੈਣ ਮੁਆਵਜ਼ਾ ਜਾਰੀ, ਅਸੀਂ ਆਪਦੀ ਮੰਗ ਤੇ ਲੜਾਂਗੇ ਦੋ ਕਰੋੜ, ਜਿੰਨਾ ਚਿਰ ਸਾਡੀ ਮੰਗ ਪੂਰੀ ਨਹੀਂ ਹੁੰਦੀ।
ਜਿਹੜੇ ਦੂਰ ਦੁਰਾਡੇ ਲੱਗੀਆਂ ਅਧਿਆਪਕਾਂ ਦੀਆਂ ਡਿਊਟੀਆਂ, ਲੇਡੀਜ਼ ਦੀਆਂ, ਸਟਾਫ ਦੀਆਂ, ਪਹੁੰਚ ਕਿਹਨੂੰ ਜ਼ਿੰਮੇਵਾਰ ਦੇਣਾ?
ਪ੍ਰਧਾਨ ਜੀ, ਕੀ ਇਹ
ਇਹ ਜ਼ਿੰਮੇਵਾਰ ਇੱਥੋਂ ਦੇ ਚਾਰੇ ਐਸਡੀਐਮ, ਤੇ ਡੀਸੀ ਜ਼ਿੰਮੇਵਾਰ ਆ। ਚਾਰਾਂ ਨੂੰ ਮੁਅੱਤਲ ਕਰਕੇ ਇਹਨਾਂ ਦੀ ਵਿਭਾਗੀ ਪੜਤਾਲ ਹੋਣੀ ਚਾਹੀਦੀ ਹੈ। ਇਹ ਵੀ ਸਾਡੀ ਮੰਗ ਆ। ਉਹ ਉਹ ਅਸੀਂ ਜਥੇਬੰਦਕ ਤੌਰ ਤੇ ਲੜ ਲਾਂਗੇ। ਇਹਨਾਂ ਦੇ ਖਿਲਾਫ ਤਾਂ ਜਿਹੜਾ ਸ- ਸਿਵਲ ਪ੍ਰਸ਼ਾਸਨ ਆ, ਬਹੁਤ ਦਿਨਾਂ ਤੋਂ, ਸੱਤ ਤਰੀਕ ਤੋਂ ਇਹਨਾਂ ਖਿਲਾਫ ਸਟਰਗਲ ਚੱਲੀ ਜਾਂਦੀ, ਲਗਾਤਾਰ ਚੱਲੀ ਜਾਂਦੀ, ਸਾਡੀ ਚੱਲਦੀ ਰਹਿੰਦੀ ਆ। ਹਾਂ
ਪ੍ਰਧਾਨ ਜੀ, ਉਸ ਪੌੜੇ ਅ, ਜਿਹੜੇ ਅ, ਪੁਲ ਦੀ ਗੱਲ ਕਰੀਏ, ਘੋਨੇ ਪੁਲ ਦੀ, ਆਰਜ਼ੀ ਤੌਰ ਤੇ ਬੇਸ਼ੱਕ ਇਹਨਾਂ ਨੇ ਸ਼ੁਰੂ ਕਰਤਾ ਕਿ ਉਹ ਸਹੀ ਕਰ ਦਿੱਤਾ ਗਿਆ, ਪਰ ਰਾਤ ਹੀ ਐਕਸੀਡੈਂਟ ਹੋਇਆ, ਉਸ ਘਟਨਾ ਅ, ਫੇਰ ਘਟ ਗਈ ਉੱਥੇ। ਕੀ ਲੱਗਦਾ ਕਿ ਪ੍ਰਸ਼ਾਸਨ ਧਿਆਨ ਦੇਵੇ ਇਸ ਚੀਜ਼ ਤੇ?
ਵੀ ਕੋਈ ਇੱਕ ਘੋਨਾ ਪੁਲ ਨਹੀਂ, ਇਹ ਸਿਸਟਮ ਹੀ ਘੋਨਾ। ਪ੍ਰਬੰਧ ਹੀ, ਮੈਂ ਤੁਹਾਨੂੰ ਗੱਲ ਹੀ ਨਿਬੇੜਤੀ, ਪ੍ਰਬੰਧ ਹੀ ਬੰਦੇ ਖਾਣਾ। ਇੱਕ ਪੁਲ ਹੋਊਗਾ, ਇਹੋ ਜਿਹੇ ਹਜ਼ਾਰਾਂ ਪੁਲ ਹੋਣਗੇ, ਹਜ਼ਾਰਾਂ ਮਾੜੀਆਂ ਸੜਕਾਂ ਹੋਣਗੀਆਂ, ਠੀਕ ਆ ਨਾ? ਹਜ਼ਾਰਾਂ ਲੋਕ ਵਿਚਾਰੇ ਮਰਦੇ ਆ। ਠੀਕ ਆ, ਧਿਆਨ ਚ ਆ ਜਾਂਦਾ ਜਥੇਬੰਦੀਆਂ ਤੇ, ਜੇ ਕੋਈ ਜਥੇਬੰਦ ਕਿਸੇ ਹਿੱਸਾ ਸੰਘਰਸ਼ ਲੜ ਲੈਂਦਾ ਤਾਂ ਕੁਝ ਦਵਾ ਦਿੰਦਾ, ਨਹੀਂ ਲੋਕਾਂ ਦੀ ਸੁਣਵਾਈ ਵੀ ਨਹੀਂ ਹੁੰਦੀ। ਇਸ ਕਰਕੇ ਅਸੀਂ ਅਪੀਲ ਲੋਕਾਂ ਨੂੰ ਵਾਰੀ-ਵਾਰੀ ਕਰਦੇ ਆ ਵੀ ਜਥੇਬੰਦਕ ਹੋ ਤੁਸੀਂ, ਅਧਿਆਪਕਾਂ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ, ਵਿਦਿਆਰਥੀਆਂ ਦੀਆਂ ਜਥੇਬੰਦੀਆਂ ਬਣਾਓ, ਜਥੇਬੰਦੀਆਂ ਬਣਾ ਕੇ ਲੜੋ। ਜਥੇਬੰਦੀਆਂ ਹੀ ਤੁਹਾਡੀਆਂ ਢਾਲ ਆ, ਜਥੇਬੰਦੀਆਂ ਤੁਹਾਡੀਆਂ ਤਲਵਾਰ ਆ। ਤੁਹਾਨੂੰ ਸਾਰਾ ਕੁਝ ਜਥੇਬੰਦੀਆਂ ਨੇ ਦਵਾਉਣਾ। ਕੋਈ ਇੱਥੋਂ ਦੇ ਸਿਆਸੀ ਲੀਡਰਾਂ ਤੋਂ ਕੋਈ ਕੋਈ ਬਾਹਲੀ ਆਸ ਇਹਨਾਂ ਪਾਰਟੀਆਂ ਤੋਂ ਨਾ ਰੱਖੋ।